ਜਲੰਧਰ ਹਾਈਵੇ ਤੇ ਸਥਿਤ Eastwood ਵਿਲੇਜ ਦੇ ਵਿੱਚ ਗੋਲੀ ਲੱਗਣ ਦੇ ਨਾਲ ਸਿਕਿਉਰਿਟੀ ਗਾਰਡ ਜ਼ਖਮੀ ਹੋ ਗਿਆ। ਦਰਅਸਲ ਜ਼ਖਮੀ ਨੌਜਵਾਨ ਦੀ ਪਛਾਣ ਸੰਦੀਪ ਦੇ ਵਜੋਂ ਹੋਈ ਹੈ, ਜੋ ਕਿ ਫਗਵਾੜਾ ਦਾ ਰਹਿਣ ਵਾਲਾ ਹੈ। ਤਾਂ ਜ਼ਖਮੀ ਨੌਜਵਾਨ ਨੂੰ ਇਲਾਜ ਦੇ ਲਈ ਜਿੱਥੇ ਦੱਸਿਆ ਜਾ ਰਿਹਾ ਕਿ ਜੋਹਲ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਜਾਣਕਾਰੀ ਮੁਤਾਬਕ ਨੌਜਵਾਨ ਦੀ ਲੱਤ ਤੇ ਗੋਲੀ ਲੱਗਦੀ ਹੈ ਤੇ ਡਾਕਟਰ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਤਾਂ ਜ਼ਖਮੀ ਨੌਜਵਾਨ ਦੇ ਪਿਤਾ ਹੈਂਡੀਕੈਪ ਨੇ ਤੇ ਉਹ ਜਿਵੇਂ ਹੀ ਉਹਨਾਂ ਨੂੰ ਇਸ ਘਟਨਾ ਦੀ ਸੂਚਨਾ ਮਿਲਦੀ ਹੈ ਤਾਂ ਹਸਪਤਾਲ ਪਹੁੰਚਦੇ ਨੇ। ਪਿਤਾ ਦਾ ਇਹ ਕਹਿਣਾ ਹੈ ਕਿ ਅਜੇ ਤੱਕ Eastwood ਵਿਲੇਜ ਦੇ ਵੱਲੋਂ ਕੋਈ ਵੀ ਕਰਮੀ ਉਹਨਾਂ ਦੇ ਪੁੱਤਰ ਨੂੰ ਵੇਖਣ ਨਹੀਂ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪੁੱਤਰ 4-5 ਸਾਲ ਤੋਂ Eastwood ਵਿਲੇਜ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹੈ ਤੇ ਉਹਨਾਂ ਦੇ ਬੇਟੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਉਸ ਨੂੰ ਗੋਲੀ ਮਾਰੀ ਗਈ ਹੈ। ਪਿਤਾ ਦਾ ਇਹ ਕਹਿਣਾ ਹੈ ਕਿ ਪੁੱਤਰ ਦੇ ਸਿਰ ਤੇ ਦਾਤਰ ਦੇ ਨਾਲ ਵਾਰ ਕੀਤੇ ਗਏ ਨੇ, ਉਹ ਕਾਫੀ ਜ਼ਖਮੀ ਹੋਇਆ। ਸੂਚਨਾ ਮਿਲਦਿਆਂ ਹੀ ਜਿੱਥੇ ਐਸਪੀ ਸਿਟੀ 1 ਅਕ੍ਰਿਸ਼ੀ ਜੈਨ ਤੇ ਡੀਐਸਪੀ ਦਲਜੀਤ ਸਿੰਘ Eastwood ਵਿਲੇਜ ਪਹੁੰਚੇ ਨੇ, ਜਿੱਥੇ ਉਹਨਾਂ ਨੇ ਘਟਨਾ ਸਥਲ ਦਾ ਜਾਇਜ਼ਾ ਲਿਆ। ਤਾਂ ਡੀਐਸਪੀ ਦਾ ਕਹਿਣਾ ਹੈ ਕਿ ਇਹ ਕੋਈ ਰੰਜਿਸ਼ ਦਾ ਮਾਮਲਾ ਨਹੀਂ ਹੈ, ਮਾਮੂਲੀ ਬਹਿਸ ਤੋਂ ਬਾਅਦ ਹਮਲਾਵਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਪੁਲਿਸ ਦਾ ਕਹਿਣਾ ਹੈ ਕਿ ਇੱਕ ਰੌਂਦ ਫਾਇਰ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ Eastwood ਵਿਲੇਜ ਦੇ ਵਿੱਚ ਕੁਝ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਸਨ। ਉੱਥੇ ਮੌਜੂਦ ਸਿਕਿਉਰਿਟੀ ਗਾਰਡ ਦੇ ਬਾਊਂਸਰ ਨੇ ਨੌਜਵਾਨਾਂ ਨੂੰ ਰੋਕਣਾ ਚਾਹਿਆ ਤੇ ਇਸੇ ਦਰਮਿਆਨ ਬਹਿਸ ਹੁੰਦੀ ਹੈ, ਝਗੜਾ ਹੁੰਦਾ ਹੈ, ਜਿਸ ਤੋਂ ਬਾਅਦ ਸਿਕਿਉਰਿਟੀ ਗਾਰਡ ਨੂੰ ਗੋਲੀ ਮਾਰ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ CCTV footage ਖੰਗਾਲੀ ਜਾ ਰਹੀ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਆਪਣਾ?
ਸਤਪਾਲ ਹੈ ਜੀ ਮੇਰਾ ਨਾਮ।
ਹਾਂਜੀ।
ਸਤਪਾਲ ਹੈ ਜੀ।
ਸਤਪਾਲ ਜੀ, ਅੱਜ ਇੱਥੇ ਜਲੰਧਰ ਆਏ ਜੋਹਲ ਹੋਸਪਿਟਲ 'ਚ, ਕੀ ਮਾਮਲਾ ਕੀ ਸਾਰਾ?
ਮਾਮਲਾ ਹੈ ਜੀ, ਮੇਰਾ ਬੇਟਾ ਹੈ, Eastwood ਵਿੱਚ ਲੋਕਾਂ ਦੀ ਸੇਫਟੀ ਵਾਸਤੇ ਬਾਊਂਸਰ ਲੱਗਾ ਹੈ ਜੀ। ਅੱਜ ਉਹਦੇ ਵਿੱਚ ਉੱਥੇ ਕਿਤੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਹਨੇ ਕਾਫੀ ਦਾਤ ਦੂਤ ਮਾਰੇ ਆ, ਕਾਫੀ ਸੱਟਾਂ ਸੁੱਟਾਂ ਲੱਗੀਆਂ ਜੀ ਤੇ ਅਸੀਂ ਜੋਹਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ, ਤਾਂ ਇੱਥੇ ਦਾਖਲ ਕੀਤਾ ਆ, ਹਾਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ। Eastwood ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ। ਮੈਂ ਦੇਖੋ ਫੌੜੀਆਂ ਨਾਲ ਤੁਰਦਾ ਆ ਜੀ, ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆ।
ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਾਂ ਥੋੜ੍ਹੀ ਖਰਾਬ ਹੀ ਆ ਜੀ।
ਗੋਲੀ ਕਿੱਥੇ ਲੱਗੀ ਇਹਨਾਂ ਦੇ?
ਗੋਲੀ ਪੱਟ ਵਿੱਚ ਲੱਗੀ ਆ ਜੀ।
ਅੱਛਾ ਜੀ। ਅਤੇ
ਗੋਲੀ ਪੱਟ 'ਚ ਲੱਗੀ ਆ, ਸਿਰ ਵਿੱਚ ਵੀ ਦਾਤ ਦੂਤ ਲੱਗੇ ਆ, ਬਾਹਾਂ 'ਤੇ ਵੀ ਲੱਗੇ ਆ ਜੀ।
ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ Eastwood?
ਉੱਥੇ ਘੱਟੋ ਘੱਟ ਜੀ 4-5 ਸਾਲ ਹੋ ਚਲੇ ਲਗਭਗ।
ਅਤੇ ਗੋਲੀ ਚਲਾਉਣ ਦਾ ਕੋਈ ਕਾਰਨ ਜਾਂ ਕੋਈ?
ਮੈਨੂੰ ਜੀ ਹਾਲੇ ਕੋਈ ਕਾਰਨ ਨਹੀਂ ਪਤਾ ਲੱਗਾ ਹੈਗਾ, ਮੈਂ ਤਾਂ ਹੁਣੇ ਹੀ ਪਹੁੰਚੇ ਜੀ ਅਸੀਂ ਹਾਲੇ ਇੱਥੇ।
ਅਤੇ ਤੁਹਾਡੇ ਬੱਚੇ ਦੀ ਕਿੱਦਾਂ ਕੰਡੀਸ਼ਨ?
ਹਾਲੇ ਕੰਡੀਸ਼ਨ ਠੀਕ ਆ, ਸੀਰੀਅਸ ਹੀ ਆ ਵੀ ਹਾਲੇ ਕੁਛ ਪਤਾ ਨਹੀਂ ਲੱਗਿਆ ਹੈਗਾ।
ਜਿੱਦਾਂ ਇਹ Eastwood ਦੇ ਵਿੱਚ ਕੰਮ ਕਰ ਰਿਹਾ 3-4 ਸਾਲ ਤੋਂ, ਕੋਈ ਉਹਨਾਂ ਦਾ ਵਿਅਕਤੀ, ਕੋਈ ਅਧਿਕਾਰੀ ਜਨ ਕੋਈ ਆਇਆ ਹੋਵੇ ਉਹਨਾਂ ਦਾ?
ਹਾਂਜੀ, ਪਰ ਜਦ ਦਾ ਮੈਂ ਇੱਥੇ ਉਹਨਾਂ ਦਾ ਕੋਈ ਅਧਿਕਾਰੀ ਮੈਨੂੰ ਕੋਈ ਨਹੀਂ ਮਿਲਿਆ। ਮੈਂ ਉਹਨਾਂ ਨੂੰ ਫੋਨ ਵੀ ਕਰਦਾ ਹਟਿਆ ਨਾਲ ਦੇ ਮੁੰਡਿਆਂ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਹਾਲੇ ਤੱਕ ਕੋਈ ਨਹੀਂ ਆਇਆ ਇੱਥੇ ਜੀ।
ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਆਈ ਸੀ ਮੌਕੇ ਉੱਥੇ Eastwood?
ਮੈਨੂੰ ਉਹਦੇ ਬਾਰੇ ਨਹੀਂ ਜੀ ਪਤਾ ਹੈਗਾ। ਮੈਂ ਤਾਂ ਇੱਥੇ ਹੋਸਪਿਟਲੋਂ ਮੈਨੂੰ ਫੋਨ ਆਇਆ, ਮੈਂ ਹੋਸਪਿਟਲ ਹੀ ਸਿੱਧਾ ਆ ਗਿਆ।
ਕੋਈ ਰੰਜਿਸ਼ ਨਹੀਂ, ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਇਹਨਾਂ ਦੀ ਆਪਸ ਵਿੱਚ।
ਜੀ।
ਬਾਕੀ ਇੱਕ ਰੌਂਡ ਫਾਇਰ।
ਸਰ, ਕਿੰਨੇ ਰਾਉਂਡ ਫਾਇਰ ਹੋਏ? ਉਹਦੇ ਕਿੱਥੇ ਲੱਗੀ, ਕਿੱਥੇ ਗੋਲੀ?
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਨ ਹੁਣ ਮਿਲਾਂਗੇ ਤਾਂ ਹੀ ਚੱਲਿਆ, ਸਟੇਟਮੈਂਟ ਲੈਣ ਹੀ ਚੱਲਿਆ ਮੈਂ, ਦੇਖਦਾ ਕੀ ਕਰਦਾ।
ਜੀ, ਠੀਕ ਹੈ ਜੀ।